ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Randeep Singh Rathour। ਅੱਜ ਮੈਂ ਤੁਹਾਨੂੰ ਜੋ ਦੱਸਣ ਜਾ ਰਿਹਾ, ਉਹ ਸ਼ਾਇਦ ਤੁਸੀਂ ਕਦੇ ਨਹੀਂ ਸੁਣਿਆ ਹੋਣਾ। India ਵਿੱਚ ਹਸਪੀਟਲ ਜਾਣ ਦਾ ਮਤਲਬ ਹੈ ਆਪਣਾ ਘਰ-ਬਾਰ ਵੇਚ ਦੇਣਾ। ਤੁਸੀਂ ਸੋਚਦੇ ਹੋ ਮੈਂ ਝੂਠ ਬੋਲ ਰਿਹਾ। ਵੇਖੋ, ਇੱਕ ਹਾਰਟ ਅਟੈਕ ਆਇਆ, ਹਸਪੀਟਲ ਗਏ, 3 ਦਿਨ ਰੁਕੇ, 5 ਲੱਖ ਰੁਪਏ ਦਾ ਬਿੱਲ। ਕਿਉਂ? ਕਿਉਂਕਿ ਹਸਪੀਟਲ, ਡਾਕਟਰ, ਦਵਾਈਆਂ ਦੀਆਂ ਕੰਪਨੀਆਂ ਸਾਰੇ ਮਿਲ ਕੇ ਤੁਹਾਨੂੰ ਲੁੱਟ ਰਹੇ ਨੇ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿਸ ਤਰ੍ਹਾਂ ਇਹ ਸਾਰਾ ਕਾਰੋਬਾਰ ਚੱਲਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੇਰੀ ਲਾਸਟ ਵੀਡੀਓ ਨੂੰ ਪਿਆਰ ਦਿੱਤਾ, ਚੈਨਲ ਨੂੰ ਸਬਸਕ੍ਰਾਈਬ ਕੀਤਾ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਮੇਰੇ ਮੋਢਿਆਂ ਤੇ ਇੱਕ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਮੈਂ ਤੁਹਾਡੇ ਤੱਕ ਫੈਕਟ ਬੇਸਡ, ਤੱਥਾਂ ਦੇ ਉੱਤੇ ਆਧਾਰਿਤ ਹੀ ਇਨਫੋਰਮੇਸ਼ਨ ਲੈ ਕੇ ਆਵਾਂ। ਹੁਣ ਆਪਾਂ ਵੀਡੀਓ ਵੱਲ ਵਾਪਸ ਆਉਂਦੇ ਹਾਂ।
ਰਾਜ ਰਾਠੌਰ ਖੋਲੇਗਾ ਭੇਤ, ਸੱਚ ਦੇ ਬੇੜੇ 'ਚ ਖੜਾ। ਰਾਜ ਰਾਠੌਰ ਖੋਲੇਗਾ ਭੇਤ।
ਦੋਸਤੋ, ਪਹਿਲਾਂ ਇਹ ਸਮਝੋ, ਹਸਪੀਟਲ ਬਿਜ਼ਨਸ ਹੈ ਜਾਂ ਸੇਵਾ? ਬਿਜ਼ਨਸ ਹੈ। ਅਪੋਲੋ ਹਸਪੀਟਲ 10,000 ਕਰੋੜ ਰੁਪਏ ਦੀ ਕਮਾਈ ਕਰਦਾ ਹਰ ਸਾਲ, 10,000 ਕਰੋੜ। ਇੱਕ ਕੰਮ ਕਰੋ, ਤੁਹਾਡੇ ਪਿੰਡ ਦਾ ਸਾਰਾ ਪੈਸਾ ਇਕੱਠਾ ਕਰੋ, ਨਹੀਂ, ਤੁਹਾਡੇ ਨਾਲ ਦੇ 10 ਪਿੰਡਾਂ ਦਾ ਸਾਰਾ ਪੈਸਾ ਇਕੱਠਾ ਕਰ ਲਓ, ਫੇਰ ਵੀ ਇੰਨਾ ਪੈਸਾ ਇਕੱਠਾ ਨਹੀਂ ਹੋਣਾ। ਇਹ ਪੈਸਾ ਕਿੱਥੋਂ ਆਉਂਦਾ? ਤੁਹਾਡੀ ਤੇ ਮੇਰੀ ਜੇਬ ਚੋਂ, ਆਮ ਲੋਕਾਂ ਦੀ ਪੋਕਟ ਚੋਂ। ਆਹ ਨੰਬਰ ਵੇਖੋ ਮਾੜੇ ਜਿਹੇ। 2010 ਦੇ ਵਿੱਚ ਹਾਰਟ ਦੀ ਸਰਜਰੀ ਹੁੰਦੀ ਸੀ 50,000 ਰੁਪਏ 'ਚ। 2024 'ਚ ਉਹੀ ਸਰਜਰੀ ਹੁੰਦੀ ਹੈ 3 ਲੱਖ ਰੁਪਏ 'ਚ। ਕਿਉਂ ਵਧਿਆ ਪੈਸਾ? ਕਿਉਂਕਿ ਕੰਪੀਟੀਸ਼ਨ ਖਤਮ ਹੋ ਗਿਆ, ਛੋਟੇ ਹਸਪੀਟਲ ਬੰਦ ਹੋ ਗਏ, ਵੱਡੇ ਹਸਪੀਟਲ ਇਕੱਲੇ ਰਹਿ ਗਏ ਨੇ। ਹੁਣ ਜੋ ਮਰਜ਼ੀ ਰੇਟ ਰੱਖੋ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਦੇਖੋ, ਲਖਨਊ ਵਿੱਚ ਕੀ ਹੋਇਆ। 2015 ਚ ਅਪੋਲੋ ਹਸਪੀਟਲ ਖੁੱਲਿਆ। ਪਹਿਲਾਂ ਲੋਕਲ ਡਾਕਟਰ 2 ਲੱਖ ਰੁਪਏ ਵਿੱਚ ਸਰਜਰੀ ਕਰਦੇ ਸੀ। ਅਪੋਲੋ ਆਇਆ, ਕਹਿੰਦੇ ਵੀ ਅਸੀਂ 1,80,000 'ਚ ਸਰਜਰੀ ਕਰਾਂਗੇ। 2 ਸਾਲ ਬਾਅਦ ਲੋਕਲ ਡਾਕਟਰ ਹੋ ਗਏ ਬੰਦ। ਹੁਣ ਅਪੋਲੋ ਕਹਿੰਦਾ ਹੈ ਵੀ 6 ਲੱਖ ਰੁਪਏ, ਸੇਮ ਸਰਜਰੀ, ਸੇਮ ਡਾਕਟਰ, ਤਿੰਨ ਗੁਣਾ ਜ਼ਿਆਦਾ ਪੈਸਾ। ਕਿਉਂ? ਕਿਉਂਕਿ ਹੁਣ ਕੋਈ ਆਪਸ਼ਨ ਨਹੀਂ ਹੈ। ਹੁਣ ਮੈਂ ਤੁਹਾਨੂੰ ਡਾਕਟਰ ਸਾਹਿਬ ਬਾਰੇ ਦੱਸ ਦਿੰਦਾ। ਡਾਕਟਰ ਸਾਹਿਬ ਚਿੱਟੇ ਕੋਟ ਵਾਲੇ, ਜਿਹਨੂੰ ਤੁਸੀਂ ਕਹਿੰਦੇ ਵੀ ਇਹ ਤਾਂ ਨਾ ਰੱਬ ਦਾ ਰੂਪ ਨੇ, ਉਹ ਵੀ ਬਿਜ਼ਨਸ ਕਰ ਰਹੇ ਨੇ। ਮੈਂ ਝੂਠ ਨਹੀਂ ਬੋਲਿਆ, ਮੈਂ ਦੱਸਦਾ ਤੁਹਾਨੂੰ ਕਿਵੇਂ। ਇੱਕ ਡਾਕਟਰ ਨੇ ਆਪਣੇ ਦੋਸਤ ਨੂੰ ਕਿਹਾ, ਯਾਰ, ਇਸ ਮਹੀਨੇ ਟਾਰਗੇਟ 50,000 ਦਾ ਹੈ, MR ਨੇ ਕਿਹਾ ਵੀ ਇਹ ਦਵਾਈ 20 ਲੋਕਾਂ ਨੂੰ ਲਿਖ ਕੇ ਦੇ ਦੇ, ਤੈਨੂੰ 2 ਲੱਖ ਰੁਪਏ ਮਿਲ ਜਾਣਗੇ। MR ਦਾ ਮਤਲਬ ਹੁੰਦਾ ਹੈ ਮੈਡੀਕਲ ਰੈਪਰੈਜ਼ੈਂਟੇਟਿਵ। ਦਵਾਈਆਂ ਜਿਹੜੀ ਕੰਪਨੀਆਂ ਬਣਾਉਂਦੀਆਂ ਨੇ, ਉਹਨਾਂ ਦਾ ਏਜੰਟ ਹੁੰਦਾ ਹੈ। ਉਹ ਡਾਕਟਰ ਨੂੰ ਪੈਸੇ ਦਿੰਦਾ ਹੈ ਕਿ ਤੁਸੀਂ ਮਹਿੰਗੀ ਦਵਾਈ ਲਿਖ ਕੇ ਦਿਆ ਕਰੋ। ਵੇਖੋ, ਆਹ ਕਮਿਸ਼ਨ ਦੇਖੋ। ਟੈਸਟ ਕਰਵਾਉਣ ਦਾ ਕਮਿਸ਼ਨ ਡਾਕਟਰ ਦਾ 25%, ਦਵਾਈ ਲਿਖਦਾ ਹੈ ਤਾਂ ਡਾਕਟਰ ਨੂੰ ਕਮਿਸ਼ਨ ਮਿਲਦਾ ਹੈ 20%। ਹਸਪੀਟਲ ਵਿੱਚ ਜੇ ਡਾਕਟਰ ਕਿਸੇ ਨੂੰ ਐਡਮਿਟ ਕਰਵਾਉਂਦਾ ਹੈ, ਹਸਪੀਟਲ ਵੱਲੋਂ ਡਾਕਟਰ ਨੂੰ ਕਮਿਸ਼ਨ ਮਿਲਦਾ ਹੈ 5000 ਰੁਪਏ। ਮਤਲਬ ਤੁਸੀਂ ਜਦੋਂ ਡਾਕਟਰ ਕੋਲ ਜਾਂਦੇ ਹੋ ਨਾ, ਤਾਂ ਡਾਕਟਰ ਤੁਹਾਨੂੰ ਵੇਖ ਕੇ ਇਹ ਸੋਚਦਾ ਹੈ ਵੀ ਇਹਦੇ ਕੋਲੋਂ ਆਪਾਂ ਕਿੰਨੇ ਪੈਸੇ ਬਣਾਉਣੇ ਨੇ। ਤੁਹਾਡੀ ਬਿਮਾਰੀ ਠੀਕ ਕਰਨਾ ਡਾਕਟਰ ਦਾ ਮਕਸਦ ਨਹੀਂ ਹੈ, ਪੈਸੇ ਕਮਾਉਣਾ ਉਹਦਾ ਮੇਨ ਗੋਲ ਹੈ।
ਇੱਕ ਬੰਦੇ ਨੂੰ ਸਿਰ ਦਰਦ ਹੁੰਦਾ, Doctor ਕੋਲ ਗਿਆ, ਸਿਰਫ ਸਿਰ ਦੁਖ ਰਿਹਾ। Doctor ਕਹਿੰਦਾ MRI ਕਰਵਾ ਲਓ 12,000 ਰੁਪਏ ਦੀ, ਬਲੱਡ ਟੈਸਟ ਕਰਵਾਇਆ 5000 ਰੁਪਏ ਦਾ, CT scan 8000 ਰੁਪਏ ਦਾ, ਟੋਟਲ ਬਣ ਗਏ 25,000 ਰੁਪਏ ਸਿਰ ਦਰਦ ਦੇ। ਜਦੋਂ ਰਿਪੋਰਟ ਆਈ, ਰਿਪੋਰਟ 'ਚ ਕੁਝ ਨਹੀਂ ਸੀ। Doctor ਕਹਿੰਦਾ ਵੀ ਜੇ ਟੈਨਸ਼ਨ ਹੈਗੀ ਹੈ ਤਾਂ ਐਸਪਰੀਨ ਲੈ ਲਓ। ਹੁਣ ਐਸਪਰੀਨ ਆਉਂਦੀ ਹੈ 10 ਰੁਪਏ ਦੀ ਤੇ ਚੈੱਕਅਪ ਤੇ ਖਰਚਾ ਆ ਗਿਆ 25,000 ਰੁਪਏ। ਹੁਣ ਸਮਝੇ ਵੀ Doctor ਕਿਉਂ ਇਹ ਟੈਸਟ ਇੰਨਾ ਕਰਵਾਉਂਦੇ ਨੇ? ਕਮਿਸ਼ਨ। ਹੁਣ ਇੱਥੇ ਮੈਂ ਇੱਕ ਗੱਲ ਦੱਸਦਾ ਕਿ ਸਾਰੇ Doctor ਚੋਰ ਨਹੀਂ ਹੈਗੇ, ਪਰ ਜਿਹੜੇ ਇਮਾਨਦਾਰ ਨੇ ਉਹਨਾਂ ਦੀ ਗਿਣਤੀ ਐਵੇਂ ਨੇ ਜਿਵੇਂ ਊਠ ਦੇ ਮੂੰਹ ਵਿੱਚ ਜੀਰਾ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵੀ ਇਹ Hospital ਕਿਹਦੇ ਨੇ? ਨੇਤਾ ਲੋਕਾਂ ਦੇ, ਬਿਜ਼ਨਸਮੈਨ ਦੇ ਤੇ ਪੈਸਿਆਂ ਵਾਲੇ ਲੋਕਾਂ ਦੇ। ਮੈਂ ਨਾਮ ਤੇ ਹੁਣ ਇੱਥੇ ਨਹੀਂ ਲੈ ਸਕਦਾ, ਕੋਈ ਲੀਗਲ ਪ੍ਰੋਬਲਮ ਹੋ ਸਕਦੀ ਹੈ, ਪਰ ਮੈਂ ਹੁਣ ਤੁਹਾਨੂੰ ਇੱਕ ਪੈਟਰਨ ਦੱਸ ਦਿੰਦਾ। ਆਹ ਪੈਟਰਨ ਦੇਖੋ। ਨੇਤਾ ਦਾ ਬੇਟਾ ਬਿਜ਼ਨਸ ਜਾਂਦਾ, Hospital ਖੋਲ੍ਹਦਾ, ਗੌਰਮੈਂਟ ਕੋਲੋਂ ਲੈਂਡ ਮਿਲਦੀ ਹੈ, ਸਸਤੇ ਰੇਟ ਵਿੱਚ ਮਿਲ ਜਾਂਦੀ ਹੈ ਲੈਂਡ, ਲਾਇਸੈਂਸ ਛੇਤੀ ਮਿਲ ਜਾਂਦਾ, ਪ੍ਰੋਫਿਟੇਬਲ ਬਿਜ਼ਨਸ ਤਿਆਰ ਹੋ ਗਿਆ। ਜੇ ਕੋਈ ਹੋਰ ਬਿਜ਼ਨਸ ਖੋਲ੍ਹਦਾ Hospital ਵਾਲਾ, ਉਹਨੂੰ 5 ਸਾਲ ਲੱਗ ਜਾਣਗੇ ਲਾਇਸੈਂਸ ਲੈਣ ਲੱਗਿਆਂ, ਪਰ ਜੇ ਕੋਈ ਲੀਡਰ ਦਾ ਬੇਟਾ ਖੋਲ੍ਹਦਾ, 6 ਮਹੀਨੇ ਦੇ ਸਾਰਾ ਕੁਝ ਤਿਆਰ। ਇੱਕ ਐਗਜ਼ਾਮਪਲ ਵੇਖੋ, ਗੁੜਗਾਉਂ ਵਿੱਚ ਇੱਕ Hospital ਖੋਲ੍ਹਣਾ ਸੀ, 50 ਏਕੜ ਲੈਂਡ ਚਾਹੀਦੀ ਸੀ। ਮਾਰਕੀਟ ਰੇਟ ਜਿਹੜਾ ਜ਼ਮੀਨ ਦਾ ਸੀਗਾ 10 ਕਰੋੜ ਰੁਪਏ 1 ਏਕੜ ਦਾ ਸੀਗਾ, ਤੇ ਮਿਲੀ ਕਿੰਨੇ ਵਿੱਚ? 2 ਕਰੋੜ ਪਰ ਏਕੜ 'ਚ। ਕਿੰਨਾ ਪੈਸਾ ਬਚਾ ਲਿਆ? 400 ਕਰੋੜ ਰੁਪਏ। ਹੁਣ ਜੇ 200 ਬੈੱਡ ਦਾ ਮਲਟੀ ਸਪੈਸ਼ਲਿਟੀ Hospital ਖੋਲ੍ਹਣਾ, 500 ਕਰੋੜ ਰੁਪਏ ਤੱਕ ਦਾ ਖਰਚਾ ਆਉਂਦਾ ਹੈ। ਇਹ ਕਰੋੜਾਂ ਰੁਪਏ ਕਿੱਥੋਂ ਰਿਕਵਰ ਕਰਨੇ ਨੇ? ਤੁਹਾਡੇ ਚੋਂ ਤੇ ਮੇਰੇ ਚੋਂ। ਇਸ ਕਰਕੇ Hospital ਦੇ ਰੇਟ ਇੰਨੇ ਹਾਈ ਕਰ ਦਿੰਦੇ ਨੇ, ਕਿਉਂਕਿ ਵੀ ਪੈਸਾ ਰਿਕਵਰ ਕਰਨਾ ਹੈ। ਪਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ, ਸਾਈਡ ਵਿੱਚ ਘੰਟੀ ਵਾਲਾ ਬਟਨ ਹੈ, ਉਹਨੂੰ ਦੱਬ ਦਿਓ। ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ, ਲਾਇਸੈਂਸ ਦੀ ਗੇਮ ਦੇਖਦੇ ਹਾਂ। Hospital ਬਣਾਉਣ ਲਈ ਸਭ ਤੋਂ ਪਹਿਲਾਂ ਚਾਹੀਦਾ ਲਾਇਸੈਂਸ। ਨੋਰਮਲ ਪ੍ਰੋਸੈਸ 2 ਸਾਲ। ਜੇ ਲੀਡਰਾਂ ਦੇ ਨਾਲ ਲਿੰਕ ਹੈਗੇ ਨੇ, ਉਹੀ ਕੰਮ 6 ਮਹੀਨੇ 'ਚ ਹੋ ਜਾਣਾ। ਸਹੀ ਹੈ? ਨਹੀਂ, ਪਰ System ਇਹੀ ਹੈ। ਹੁਣ ਗੱਲ ਕਰਦੇ ਹਾਂ ਇੰਸ਼ੋਰੈਂਸ ਦੀ। ਤੁਸੀਂ ਸੋਚਦੇ ਹੋ ਵੀ ਆਪਾਂ ਨਾ ਹੈਲਥ ਇੰਸ਼ੋਰੈਂਸ ਲੈ ਲਈ ਆ, ਬਸ ਹੁਣ ਆਪਣੀ ਕੋਈ ਟੈਨਸ਼ਨ ਨਹੀਂ। ਸਹੀ ਗੱਲ ਹੈ? ਗਲਤ ਸੋਚ। ਇੰਸ਼ੋਰੈਂਸ ਵੀ ਇੱਕ ਸਕੈਮ ਹੈ। ਹਾਂਜੀ, ਦੇਖੋ ਹੁਣ ਕਿਵੇਂ। ਮੰਨ ਲਓ ਕਿਸੇ ਦਾ ਐਕਸੀਡੈਂਟ ਹੋਇਆ, ਇੰਸ਼ੋਰੈਂਸ ਸੀ 5 ਲੱਖ ਦੀ, Hospital ਇੰਸ਼ੋਰੈਂਸ ਵਿੱਚ ਦੇ ਨੈਟਵਰਕ ਵਿੱਚ ਆਂਦਾ ਸੀ। Hospital ਕਹਿੰਦਾ ICU ਦੇ ਚਾਰਜ 15,000 ਇੱਕ ਦਿਨ ਦੇ, ਇੰਸ਼ੋਰੈਂਸ ਕਵਰ ਕਰ ਰਿਹਾ 5000, ਬਾਕੀ ਕਹਿੰਦਾ ਆਪਣੀ ਜੇਬ ਚੋਂ ਭਰ ਦਿਓ। ਇੰਸ਼ੋਰੈਂਸ ਹੈਗਾ, ਫਿਰ ਵੀ ਆਪਣੀ ਜੇਬ ਚੋਂ ਪੈਸਾ ਦੇਣਾ ਪੈ ਰਿਹਾ। ਹੁਣ ਦੇਖੋ Doctor ਕੀ ਕਰਦਾ, ਬਿੱਲ ਬਣਦਾ, ਆਪਰੇਸ਼ਨ ਤਾਂ ਕਹਿੰਦੇ ਤੁਹਾਡਾ ਇੰਸ਼ੋਰੈਂਸ ਵੱਲੋਂ ਕਵਰ ਹੋ ਗਿਆ, ਸਰਜੀਕਲ ਗਲਵਜ਼ ਆਏ 500 ਦੇ, ਇਹ ਇੰਸ਼ੋਰੈਂਸ 'ਚ ਕਵਰ ਨਹੀਂ ਹੈਗੇ, ਬੈਂਡੇਜ 200 ਰੁਪਏ ਦੀ ਇੰਸ਼ੋਰੈਂਸ 'ਚ ਕਵਰ ਨਹੀਂ ਹੈਗੀ, ਸਿਰਿੰਜ 100 ਰੁਪਏ ਦੀ ਇੰਸ਼ੋਰੈਂਸ 'ਚ ਕਵਰ ਨਹੀਂ ਹੈਗੀ। ਉਹੀ ਸੇਮ ਸਿਰਿੰਜ ਮਾਰਕੀਟ 'ਚ 10 ਰੁਪਏ ਦੀ ਮਿਲਦੀ ਹੈ, Hospital ਵਿੱਚ 100 ਰੁਪਏ ਦੀ ਮਿਲਦੀ ਹੈ, ਕਿਉਂਕਿ ਇੰਸ਼ੋਰੈਂਸ 'ਚ ਕਵਰ ਨਹੀਂ ਹੈਗੀ। ਛੋਟੀਆਂ ਛੋਟੀਆਂ ਚੀਜ਼ਾਂ ਨੇ, ਇਹਨਾਂ ਕਰਕੇ ਬਿੱਲ ਦੇ ਵਿੱਚ ਫਰਕ ਕਿੰਨਾ ਪੈ ਜਾਂਦਾ? 50-60 ਹਜ਼ਾਰ ਰੁਪਏ ਦਾ।
ਹੁਣ ਸਮਝੇ ਸਕੈਮ ਕਿਵੇਂ ਚੱਲ ਰਿਹਾ? Hospital ਤੇ ਇੰਸ਼ੋਰੈਂਸ ਦੀਆਂ ਕੰਪਨੀਆਂ ਰਲ ਕੇ ਮਿਲੀ ਭੁਗਤ ਨਾਲ ਸਕੈਮ ਕਰ ਰਹੀਆਂ ਨੇ। Hospital ਵੱਡੇ ਬਿੱਲ ਬਣਾ ਦਿੰਦਾ, ਇੰਸ਼ੋਰੈਂਸ ਥੋੜਾ ਜਿਹਾ ਪੈਸਾ ਪੇ ਕਰ ਦਿੰਦਾ, ਕਹਿੰਦੇ ਜੀ ਬਾਕੀ ਆਪਣੀ ਪੋਕਟ ਚੋਂ ਪੇ ਕਰ ਦਿਓ। Hospital ਵੀ ਪ੍ਰੋਫਿਟ 'ਚ, ਇੰਸ਼ੋਰੈਂਸ ਕੰਪਨੀ ਵੀ ਪ੍ਰੋਫਿਟ 'ਚ, ਤੁਹਾਡਾ ਤੇ ਮੇਰਾ ਲੋਸ। ਦੋਸਤੋ, ਹੁਣ ਮੈਂ ਦਵਾਈ ਦੀ ਗੱਲ ਕਰਨ ਲੱਗਾ, ਸਭ ਤੋਂ ਵੱਡਾ ਸਕੈਮ। ਆਹ ਨੰਬਰ ਵੇਖੋ, ਪੈਰਾਸੀਟਾਮੋਲ ਟੈਬਲੇਟ ਬਣਾਉਣ ਦੀ ਕੀਮਤ ਆਉਂਦੀ ਹੈ 50 ਪੈਸੇ ਤੇ ਪੈਰਾਸੀਟਾਮੋਲ ਵੇਚਣ ਦਾ ਰੇਟ ਹੈਗਾ 8 ਰੁਪਏ, 16 ਗੁਣਾ ਪ੍ਰੋਫਿਟ। ਸੇਮ ਦਵਾਈ ਜਨਰਿਕ ਨਾਮ ਵਿੱਚ 2 ਰੁਪਏ ਦੀ ਮਿਲਦੀ ਹੈ, ਕੰਪਨੀ ਦੇ ਨਾਮ ਵਿੱਚ 8 ਰੁਪਏ ਦੀ ਮਿਲਦੀ ਹੈ। ਫਰਕ ਕੀ ਹੈ? ਕੁਝ ਨਹੀਂ, ਸੇਮ ਫਾਰਮੂਲਾ, ਸੇਮ ਇਫੈਕਟ, ਸਿਰਫ ਪੈਕੇਜਿੰਗ ਚੇਂਜ ਹੈ, ਪਰ Doctor ਬ੍ਰਾਂਡਡ ਹੀ ਲਿਖਦੇ ਨੇ। ਕਿਉਂ? ਕਿਉਂਕਿ ਕਮਿਸ਼ਨ ਮਿਲਦਾ। ਇੱਕ MR, ਹਾਂਜੀ, MR ਉਹੀ ਦਵਾਈ ਵੇਚਣ ਵਾਲੀ ਕੰਪਨੀ ਦਾ ਏਜੰਟ, Doctor ਨੂੰ ਕਹਿੰਦਾ, "Doctor ਸਾਹਿਬ, 50 ਜਣਿਆਂ ਨੂੰ ਇਹ ਦਵਾਈ ਲਿਖ ਕੇ ਦੇ ਦਿਓ, 2 ਲੱਖ ਰੁਪਏ ਇਨਸੈਂਟਿਵ ਮਿਲੇਗਾ।" Doctor ਨੇ ਕਿਹਾ, "ਪਰ ਜਨਰਿਕ ਦਵਾਈ ਤਾਂ ਅਵੇਲੇਬਲ ਹੈਗੀ ਹੈ ਨਾ ਸਸਤੇ ਵਿੱਚ।" MR ਕਹਿੰਦਾ, "ਇਹ ਸਭ ਕੁਝ ਭੁੱਲ ਜਾਓ, ਤੁਸੀਂ ਪੈਸੇ ਦੇਖੋ। ਤੁਹਾਡੇ ਪੈਸੇ ਨਾਲ Doctor ਦੀ ਫੋਰਨ ਟ੍ਰਿਪ ਬਣਦੀ ਹੈ, ਤੁਹਾਡੇ ਪੈਸੇ ਨਾਲ Doctor ਦੀ ਕਾਰ ਆਉਂਦੀ ਹੈ, ਤੁਹਾਡੇ ਪੈਸੇ ਨਾਲ Doctor ਦੇ ਬੱਚਿਆਂ ਦੀ ਫੀਸ ਜਾਂਦੀ ਹੈ।" ਦੇਖੋ, ਕੰਪੈਰੀਜ਼ਨ ਦੇਖੋ, ਆਹ ਚਾਰਟ ਦੇਖੋ। ਅਮਰੀਕਾ ਦੇ ਵਿੱਚ ਕੋਸਟ ਪੈਂਦੀ ਹੈ 5 ਸੈਂਟ ਪਰ ਟੈਬਲੇਟ ਦੀ, ਇੰਗਲੈਂਡ ਵਿੱਚ 3 ਸੈਂਟ ਪਰ ਟੈਬਲੇਟ ਦੀ, ਇੰਡੀਆ ਵਿੱਚ 8 ਰੁਪਏ ਪਰ ਟੈਬਲੇਟ ਦੀ। ਦੁਨੀਆ ਵਿੱਚ ਸਭ ਤੋਂ ਮਹਿੰਗੀ ਦਵਾਈ ਇੰਡੀਆ ਵਿੱਚ ਹੈ। ਕਿਉਂ? ਕਿਉਂਕਿ System ਕਰਪਟ ਹੈ। ਕੋਵਿਡ ਤੋਂ ਬਾਅਦ ਆਨਲਾਈਨ Doctor ਪਪੂਲਰ ਹੋਏ, ਪਰ ਇਹ ਵੀ ਸਕੈਮ ਬਣ ਗਿਆ। ਵੇਖੋ ਕਿਵੇਂ। 5 ਮਿੰਟ ਦੀ ਵੀਡੀਓ ਕਾਲ ਹੁੰਦੀ ਹੈ, ਚਾਰਜਿਸ ਲੱਗਦੇ ਨੇ 1500 ਰੁਪਏ। Doctor ਨੇ ਕੀ ਕਿਹਾ? ਬੇਸਿਕ ਸਵਾਲ ਪੁੱਛੇ, ਮਹਿੰਗੀ ਦਵਾਈ ਲਿਖਤੀ, ਅਗਲੀ ਅਪਾਇੰਟਮੈਂਟ ਬੁੱਕ ਕਰਤੀ। ਸੋਲੂਸ਼ਨ ਕੀ ਹੋਇਆ? ਰੈਸਟ ਤੇ ਪਾਣੀ ਪੀਣ ਦਾ ਸੀ। ਬਿੱਲ ਬਣਿਆ 5000 ਰੁਪਏ ਦਾ। ਹੁਣ ਜਿਹੜੀ ਐਪ ਦੇ ਵਿੱਚ ਡਾਟਾ ਉਹ ਵੇਚ ਰਹੇ ਨੇ, ਤੁਹਾਡੀ ਹੈਲਥ ਦਾ ਡਾਟਾ ਇੰਸ਼ੋਰੈਂਸ ਕੰਪਨੀ ਨੂੰ ਵੇਚਦੇ ਨੇ 500 ਰੁਪਏ 'ਚ, ਡਰੱਗ ਕੰਪਨੀ ਨੂੰ ਵੇਚਦੇ ਨੇ 200 ਰੁਪਏ 'ਚ, Hospital ਨੂੰ ਵੇਚਦੇ ਨੇ 300 ਰੁਪਏ 'ਚ। ਤੁਹਾਡੇ ਬਾਰੇ ਜਿਹੜੀ ਇਨਫੋਰਮੇਸ਼ਨ ਹੈ, ਉਹ ਸਾਰਿਆਂ ਨੂੰ ਪਤਾ ਹੈ। ਇੰਸ਼ੋਰੈਂਸ ਰੇਟ ਵੱਧ ਜਾਂਦੇ ਨੇ, ਮਾਰਕੀਟਿੰਗ ਕਾਲਸ ਆਉਂਦੀਆਂ ਨੇ ਤੁਹਾਡੇ ਕੋਲ, ਪ੍ਰਾਈਵੇਸੀ ਤੁਹਾਡੀ ਖਤਮ ਹੋ ਜਾਂਦੀ ਹੈ। ਫ੍ਰੀ ਐਪ ਕੋਈ ਨਹੀਂ ਹੁੰਦੀ, ਤੁਸੀਂ ਉਹਨਾਂ ਲਈ ਸਿਰਫ ਇੱਕ ਪ੍ਰੋਡਕਟ ਹੋ। ਹੁਣ ਆਪਾਂ ਪਹੁੰਚ ਗਏ ਹਾਂ ਉਸ ਪੁਆਇੰਟ ਤੇ ਵੀ ਗੱਲਾਂ ਤਾਂ ਬੜੀਆਂ ਹੋ ਗਈਆਂ, ਵੀ ਹੁਣ ਆਪਾਂ ਕਰ ਕੀ ਸਕਦੇ ਹਾਂ। ਹੁਣ ਆਪਾਂ ਸੋਲੂਸ਼ਨ ਡਿਸਕਸ ਕਰਦੇ ਹਾਂ। ਪਹਿਲੇ ਨੰਬਰ ਤੇ ਹਮੇਸ਼ਾ ਜੈਨਰਿਕ ਦਵਾਈ ਮੰਗੋ। Doctor ਤੁਹਾਨੂੰ ਬ੍ਰਾਂਡਡ ਦਵਾਈ ਲਿਖ ਕੇ ਦੇਗਾ, ਫਾਰਮੇਸੀ ਤੋਂ ਜਾ ਕੇ ਜੈਨਰਿਕ ਦਵਾਈ ਲਓ। ਨੰਬਰ 2, ਮਹਿੰਗੇ ਇਲਾਜ ਤੋਂ ਪਹਿਲਾਂ ਦੂਜੇ Doctor ਦੀ ਸਲਾਹ ਜ਼ਰੂਰ ਲੈ ਲਿਆ ਕਰੋ। ਨੰਬਰ 3, ਹਰ ਟੈਸਟ ਦੀ ਜ਼ਰੂਰਤ ਪੁੱਛੋ, "Doctor ਸਾਹਿਬ, ਇਹ ਟੈਸਟ ਤੁਸੀਂ ਲਿਖ ਕੇ ਦਿੱਤਾ ਹੈ, ਇਹਦੀ ਲੋੜ ਕੀ ਹੈ, ਕਿਉਂ ਕਰਵਾਉਣਾ?" ਨੰਬਰ 4, ਬਿੱਲ ਚੈੱਕ ਕਰਿਆ ਕਰੋ ਹਸਪਤਾਲ ਦੇ, ਹਰ ਆਈਟਮ ਪੁੱਛੋ ਵੀ ਇਹ ਕੀ ਲਿਖਿਆ ਹੈ, ਕਿਸ ਚੀਜ਼ ਵਾਸਤੇ ਐਡ ਕੀਤਾ ਗਿਆ ਹੈ। ਇੰਸ਼ੋਰੈਂਸ ਪਾਲਿਸੀਆਂ ਧਿਆਨ ਨਾਲ ਪੜ੍ਹਿਆ ਕਰੋ ਵੀ ਕੀ ਉਹਦੇ 'ਚ ਕਵਰ ਹੈਗਾ, ਕੀ ਨਹੀਂ ਹੈਗਾ। System ਚੇਂਜ ਕਰਨ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ?
ਜੈਨਰਿਕ ਮੈਡੀਸਨ ਯੂਜ਼ ਕਰੋ, ਸਵਾਲ ਪੁੱਛੋ ਡਾਕਟਰਾਂ ਕੋਲੋਂ, ਹਸਪੀਟਲ ਦੇ ਬਿੱਲ ਚੈਲੰਜ ਕਰੋ, ਇਨਫੋਰਮੇਸ਼ਨ ਸ਼ੇਅਰ ਕਰੋ ਲੋਕਾਂ ਦੇ ਨਾਲ, ਅਵੇਅਰਨੈਸ ਫੈਲਾਓ। ਇੱਕ ਇੱਕ ਬੰਦਾ ਜੇ ਜਾਗਰੂਕ ਹੋਏਗਾ ਤਾਂ ਹੀ ਸਿਸਟਮ ਚੇਂਜ ਹੋਣਾ ਹੈ। ਦੋਸਤੋ, ਯਾਦ ਰੱਖੋ, ਤੁਹਾਡੀ ਹੈਲਥ ਬਹੁਤ ਕੀਮਤੀ ਹੈ, ਪਰ ਤੁਹਾਡਾ ਪੈਸਾ ਵੀ ਬਹੁਤ ਕੀਮਤੀ ਹੈ। ਕਿਸੇ ਦੀ ਗੱਲਾਂ ਵਿੱਚ ਆ ਕੇ ਬੇਵਕੂਫ ਨਾ ਬਣੋ। ਸਵਾਲ ਪੁੱਛੋ, ਆਪਣੇ ਹੱਕ ਮੰਗੋ। ਮੈਡੀਕਲ ਐਮਰਜੈਂਸੀ ਵਿੱਚ ਕਾਹਲੇ ਨਾ ਪਵੋ, ਰਿਲੈਕਸ ਰਹੋ, ਸੋਚ ਸਮਝ ਕੇ ਫੈਸਲਾ ਲਓ। ਇਹ ਵੀਡੀਓ ਸ਼ੇਅਰ ਕਰੋ, ਲੋਕਾਂ ਨੂੰ ਅਵੇਅਰ ਕਰੋ, ਕਮੈਂਟ ਵਿੱਚ ਆਪਣੇ ਐਕਸਪੀਰੀਅੰਸ ਦੱਸੋ। ਜਾਗਰੂਕਤਾ ਹੀ ਤੁਹਾਡੀ ਸਭ ਤੋਂ ਵੱਡੀ ਪਾਵਰ ਹੈ। ਇਕੱਠੇ ਹੋ ਕੇ ਹੀ ਆਪਾਂ ਸਿਸਟਮ ਨਾਲ ਲੜ ਸਕਨੇ ਹਾਂ। ਮੈਂ Randeep Singh Rathour, medical mafia ਦੇ ਨਾਲ ਜੰਗ ਦੇ ਵਿੱਚ ਮੈਂ ਤੁਹਾਡੇ ਨਾਲ ਖੜਿਆ। ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਸਤਿ ਸ੍ਰੀ ਅਕਾਲ।